ਤਾਂ ਅਗਲੀ ਜਿਹੜੀ ਮੀਟਿੰਗ ਹੈ, ਉਹ ਸੰਡੇ ਨੂੰ ਅਸੀਂ ਮੀਟਿੰਗ ਬੁਲਾਈ ਆ। ਇਹ ਜਿਹੜੇ ਤਿੰਨ ਕਾਨੂੰਨ ਹੈ, ਇਹ ਆਮ ਸਮਾਜ ਦੇ ਵਾਸਤੇ ਬੜੇ ਖਤਰਨਾਕ ਹੈ। ਇਹ ਭਾਰਤੀ ਸੰਵਿਧਾਨ ਨੂੰ ਖਤਮ ਕਰਕੇ, ਲੋਕਤੰਤਰ ਦੀ ਹੱਤਿਆ ਕਰਕੇ ਔਰ ਇਹ 140 ਦੇ ਲਗਭਗ ਜਿਹੜਾ ਹੈ MP, ਉਹਨਾਂ ਨੂੰ ਨਿਲੰਬਿਤ ਕਰਕੇ ਇਹ ਇੱਕ ਚੋਰ ਮੋਰੀ ਦੇ ਤਹਿਤ ਇਹ ਕਾਨੂੰਨ ਸਰਕਾਰ ਨੇ ਪਾਸ ਕਰਕੇ ਇਹ ਲਾਗੂ ਕਰਤੇ ਆ। ਮੈਂ ਜਿਵੇਂ ਦੱਸਣਾ ਚਾਹਾਂਗਾ, ਅੱਗੇ 24 ਘੰਟਿਆਂ ਦੇ ਵਿੱਚ ਪੁਲਿਸ ਨੂੰ ਇੱਕ ਬੰਦੇ ਨੂੰ ਅਦਾਲਤ 'ਚ ਪੇਸ਼ ਕਰਨਾ ਪੈਂਦਾ ਸੀਗਾ, ਹੁਣ 15 ਦਿਨ ਤਾਈਂ ਰੱਖ ਸਕਦੇ ਆ, ਜਿਵੇਂ ਮਰਜ਼ੀ ਕੁੱਟਣ ਮਾਰਨ। ਜਿਹੜੇ ਸ਼ਡਿਊਲ ਕਾਸਟ ਦੇ ਰਿਜ਼ਰਵ ਸੀਟ ਤੋਂ MP ਜਿੱਤ ਕੇ ਗਏ ਆ, ਉਹਨਾਂ ਐਮਪੀਆਂ ਦਾ ਤੇ ਉਹਨਾਂ ਐਮਐਲਏਆਂ ਦਾ, ਸ਼ਡਿਊਲ ਕਾਸਟ ਦੇ MP ਔਰ ਸ਼ਡਿਊਲ ਕਾਸਟ ਦੇ ਐਮਐਲਏ, ਇਹਨਾਂ ਸਾਰਿਆਂ ਦੇ ਪਹਿਲਾਂ ਪੁਤਲੇ ਜਲਾਵਾਂਗੇ ਔਰ ਪੂਰੇ ਹਰਿਆਣਾ ਲੈਵਲ ਤੇ ਪ੍ਰਤੇਕ ਜ਼ਿਲ੍ਹਾ ਲੈਵਲ ਦੇ ਉੱਤੇ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹਨਾਂ ਦੇ ਸਭ ਤੋਂ ਪਹਿਲਾਂ ਇਹਨਾਂ ਐਮਪੀਆਂ ਦੇ ਪੁਤਲੇ ਜਲਾਵਾਂਗੇ, ਜਿਹੜੇ ਸਾਡੀਆਂ ਰਿਜ਼ਰਵ ਸੀਟ ਤੋਂ MP MLA ਬਣ ਕੇ ਤੇ ਜਦੋਂ ਸਮਾਜ ਦੇ ਜੁੱਤੀਆਂ ਪੈਂਦੀਆਂ, ਸਮਾਜ ਤੇ ਅਤਿਆਚਾਰ ਹੁੰਦਾ ਹੈ, ਜਿਵੇਂ ਆ ਰਤੀਏ ਦੇ ਵਿੱਚ ਉਹਨਾਂ ਦੇ ਗਰੀਬਾਂ ਦੇ ਘਰ ਢਾਏ ਗਏ। ਦੱਸ ਕਿਹੜਾ ਐਮਐਲਏ ਆਇਆਗਾ ਉੱਥੇ? ਕਿਹੜਾ ਆ ਕੇ ਆਪਦੀ ਟੀਮ ਨੂੰ ਲੈ ਕੇ ਉੱਥੇ ਉਹਨਾਂ ਦੇ ਬਰਾਬਰ ਖੜਾ ਹੈ ਵੀ ਤੁਸੀਂ ਜਿਹੜੇ 50-50 ਸਾਲ ਦੇ ਬੈਠੇ ਤੁਹਾਡੇ ਘਰ ਉਜਾੜੇ ਗਏ? ਇੱਕ ਵੀ ਨਹੀਂ ਐਮਐਲਏ ਆਉਂਦਾਗਾ ਉੱਥੇ। ਇਸ ਪਿੰਡਾਂ ਦੇ ਵਿੱਚ ਜਿਹੜਾ ਜ਼ਿਮੀਂਦਾਰ ਦਾ ਸੀਰੀ ਹੈ ਨਾ, ਜੇ ਉਹ ਕਿਸੇ ਤੋਂ ਉਹਦਾ ਕੋਈ ਸਰੀਕੇ ਕਬੀਲੇ ਦਾ ਚਾਚਾ ਤਾਇਆ ਜਾਂ ਉਹਦੀ ਚਾਚੀ ਤਾਈ ਜੇ ਉਹਨੂੰ ਐਂ ਕਹਦੇ ਵੀ ਮੈਂ ਸਾਗ ਦੀ ਸੀਰ ਨਹੀਂ ਤੋੜਨੀ ਹੈ ਨਾ, ਤਾਂ ਉਹ ਸੀਰੀ ਜਿਹੜਾ ਹੈ ਜੱਟ ਜ਼ਿਮੀਂਦਾਰ ਤੋਂ ਪੁੱਛੇ ਬਿਨਾ ਸਾਗ ਦੀ ਸੀਰ ਨਹੀਂ ਤੋੜਨ ਨਹੀਂ ਦਿੰਦਾਗਾ। ਐਸੇ ਤਰ੍ਹਾਂ ਇਹ ਹੈ, ਇਹ ਵਿਧਾਨ ਸਭਾ 'ਚ ਇਹ ਉਹਨਾਂ ਦੇ ਐਮਐਲਏ ਜਿਹੜੇ ਸਾਡੇ ਜਿੱਤ ਕੇ ਗਏ ਸਾਡੇ ਨਾਂ ਤੇ, ਇਹ ਉਹਨਾਂ ਦੇ ਸੀਰੀ ਹੈ, ਇਹ ਉਹਨਾਂ ਤੋਂ ਬਿਨਾ ਕੱਖ ਨਹੀਂ ਕਰਦੇਗੇ। ਔਰ MP ਹੈ ਜਿਹੜੇ ਪਾਰਲੀਮੈਂਟ 'ਚ ਬੈਠੇ, ਉਹ ਉਹਨਾਂ ਦੇ ਸੀਰੀ ਹੈ, ਉਹ ਉਹਨਾਂ ਦੇ ਸੀਰੀ ਹੈ, ਇਹ ਇਹਨਾਂ ਦੇ ਸੀਰੀ ਹੈ।
ਜੀ ਸਾਥੀਓ, ਮੈਂ ਕਸ਼ਮੀਰ ਸਿੰਘ, ਤੁਸੀਂ ਦੇਖ ਰਹੇ ਹੋ KGTV Haryana. ਅੱਜ ਸਾਡੇ ਨਾਲ ਕੁਝ ਸਾਥੀ ਨਾਲ ਖੜੇ, ਜਿਵੇਂ ਕਿ ਤੁਸੀਂ ਜਾਣਦੇ ਹੋ ਬਾਪੂ ਕਰਨੈਲ ਸਿੰਘ ਓਢਾ ਜੀ, ਜੇਕਰ ਉਹ ਖੜੇ ਆ ਤੇ ਇਹਦਾ ਮਤਲਬ ਇਹ ਜ਼ਰੂਰ ਕੋਈ ਨਾ ਕੋਈ ਸਮਾਜ ਦੀ ਹੀ ਗੱਲ ਹੋਏਗੀ, ਇਹਦੇ ਵਿੱਚ ਦੱਸਣ ਦੀ ਜ਼ਰੂਰਤ ਨਹੀਂ ਆ। ਤੇ ਕੁਝ ਹੋਰ ਵੀ ਸਾਥੀ ਅੰਬੇਡਕਰਵਾਦੀ ਸਾਥੀ ਅੱਜ ਅੰਬੇਡਕਰ ਭਵਨ ਸਰਸਾ ਦੇ ਵਿੱਚ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਸਾਡੇ ਨਾਲ ਅੰਕਲ ਹੰਸਰਾਜ ਅੰਕਲ ਜੀ ਖੜੇ ਨੇ, ਜੋ ਕਿ ਕਾਫੀ ਲੰਬੇ ਸਮੇਂ ਤੋਂ ਸਮਾਜ ਦੀ ਲੜਾਈ ਲੜ ਰਹੇ ਆ, ਉਹਨਾਂ ਨਾਲ ਜਾਣਦੇ ਆ। ਸਭ ਤੋਂ ਪਹਿਲਾਂ ਤੁਹਾਡਾ ਅੰਕਲ ਜੀ KGTV Haryana ਤੇ ਸਵਾਗਤ ਹੈ ਜੀ।
धन्यवाद आपका भी। इस डॉक्टर अंबेडकर लाइब्रेरी में हम स्वागत करते हैं आपके इसके चैनल के माध्यम से मैं बताना चाहूँगा कि आज भारत सरकार ने जो तीन नए कानून 1 जुलाई से लागू किए हैं, वो बिल्कुल बहुजन समाज के खिलाफ जा रहे हैं। उसके ऊपर किसी प्रकार की आज चर्चा करने के लिए यहाँ पर मीटिंग आयोजित की गई है, जिसके अंदर लगभग 40 के लगभग यहाँ पर कार्यकर्ता उपस्थित हुए।
हमारा ये मानना है कि वर्तमान सरकार ने जो 140 सांसदों को निलंबित करके ये तीन कानून पास करवाए हैं, ये संवैधानिक नहीं है, क्योंकि पार्लियामेंट के अंदर जब पूरी मेजोरिटी होती है, उस मेजोरिटी के अंदर जो कानून पास होता है वही लागू होता है। परंतु इस सरकार ने लगभग 140 सांसदों को निष्कासित कर दिया और उसके बाद कानून पास करवाया, तो हमारी नज़र के अंदर ये तीनों पारित किए हुए कानून असंवैधानिक है। हम मांग करते हैं मीडिया के माध्यम से और आने वाली कुछ नीतियां हम बनाएंगे अगली तारीख पे, हम एक सरकार को, महामहिम राष्ट्रपति महोदया को भी एक ज्ञापन सौंपेंगे कि इन कानूनों को रद्द किए जाएं और माननीय सर्वोच्च न्यायालय से भी हम निवेदन करेंगे कि इन कानूनों को निरस्त किया जाए, क्योंकि ये कानून जो है भारत की संस्कृति के खिलाफ है। ऐसे कोई कानून मतलब बनाना कि आदमी के मानव अधिकार भी चले जाएं, वो कोई कानून मान्य नहीं होते। तो इसी सिलसिले के अंदर मैं बात अपनी यहाँ रखी है और अपनी बात को विराम देता हूँ। आपका आभार व्यक्त करता हूँ कि आप जो आए हमारी बात को आगे तक पहुँचाएंगे। धन्यवाद।
ਇਹ ਬਾਪੂ ਜੀ, ਕਈ ਜਿਹੜੇ ਕਾਨੂੰਨ ਆਪਣੇ ਬਣੇ ਆ, ਉਹ ਬਹੁਤ ਭੋਲੇ ਲੋਕ ਆ, ਜਿਵੇਂ ਕਿਸਾਨ ਅੰਦੋਲਨ ਦੇ ਕਾਨੂੰਨ ਬਣੇ ਸੀ ਤਾਂ ਬਹੁਤ ਲੋਕਾਂ ਨੂੰ ਇਹ ਪਤਾ ਹੀ ਨਹੀਂ ਸੀ ਕਾਨੂੰਨ, ਇੰਨਾ ਹੀ ਪਤਾ ਸੀ ਇਹ ਕਾਲੇ ਕਾਨੂੰਨ ਆ, ਹਨਾ। ਤੇ ਉਹਦਾ ਤੁਸੀਂ ਥੋੜ੍ਹਾ ਜਿਹਾ ਵੇਰਵਾ ਦੱਸ ਦਿਓ ਤਾਂ ਕਿ ਨੌਜਵਾਨ ਪੀੜ੍ਹੀ ਆ, ਜਿਹੜੇ ਸਾਡੇ ਲੋਕ ਗੁੰਮਰਾਹ ਹੋ ਰਹੇ ਜਾਂ ਪਿਛੜੇ ਹੋਏ ਆ, ਥੋੜ੍ਹਾ ਜਿਹਾ ਉਹਨਾਂ ਨੂੰ ਦੱਸ ਦਿਓ ਕਿ ਇਹ ਕਾਨੂੰਨ ਕੀ ਹੈ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਮੇਸ਼ਾ ਹੀ ਇਸ ਦੱਬੇ ਕੁਚਲੇ ਸਮਾਜ ਦੇ ਉੱਤੇ ਹੋਏ ਵੀ ਅੱਤਿਆਚਾਰਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਰਹਿੰਦੇ ਹੋ। ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਸਭ ਤੋਂ ਪਹਿਲਾਂ ਮੈਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਅੱਜ ਦੀ ਜਿਹੜੀ ਮੀਟਿੰਗ ਬੁਲਾਈ ਗਈ ਸੀ ਉਹ ਇਸੇ ਵਿਸ਼ੇ ਤੇ ਬੁਲਾਈ ਸੀ। ਇੱਕ ਮੈਸੇਜ ਦਿੱਤਾ ਸੀਗਾ। ਅਸੀਂ ਇਹ ਦੇਖਦੇ ਸੀਗੇ ਕਿ ਵੀ ਸਾਡੇ ਜਿਹੜੇ ਬਹੁਜਨ ਸਮਾਜ ਦੇ ਲੋਕ ਹੈ, ਜੋ ਬਾਬਾ ਸਾਹਿਬ ਦਾ ਮਿਸ਼ਨ ਨੂੰ, ਕਾਂਸ਼ੀ ਰਾਮ ਜੀ ਦੇ ਮਿਸ਼ਨ ਨੂੰ, ਭਾਰਤੀ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਵੀ ਉਹ ਕਿੰਨੇ ਕੁ ਲੋਕ ਇਸ ਗੱਲ ਦੇ ਉੱਤੇ ਸਹਿਮਤ ਹੋ ਕੇ ਆਉਂਦੇ ਆ। ਤਾਂ ਅਸੀਂ ਇੱਕ ਮੈਸੇਜ ਦਿੱਤਾ ਸੀਗਾ ਕਿ ਵੀ 21 ਤਰੀਕ ਸੰਡੇ ਨੂੰ ਅੰਬੇਡਕਰ ਭਵਨ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਆ। ਤਾਂ ਫਿਰ ਐਟੋ ਟਾਈਮ ਦੇ ਉੱਤੇ ਇਹ ਸਾਡੇ ਪ੍ਰਧਾਨ ਜੀ, ਪੁਰਾਣੇ ਸਾਥੀ ਆ ਹੰਸਰਾਜ ਬੋਧ ਜੀ, ਜਿਨ੍ਹਾਂ ਨੇ ਬਾਮਸੇਵ ਦੇ ਵਿੱਚ ਬੜਾ ਲੰਬੇ ਸਮੇਂ ਤੋਂ ਕੰਮ ਕਰਦੇ ਆਏ ਆ, ਇਹਨਾਂ ਨੇ ਕਿਹਾ ਵੀ ਚਲੋ ਆਪਾਂ ਨੂੰ ਉਧਰ ਨਹੀਂ ਹੈ ਤਾਂ ਆਪਾਂ ਲਾਇਬ੍ਰੇਰੀ 'ਚ ਆਪਾਂ ਮੀਟਿੰਗ ਕਰਾਂਗੇ। ਸੋ ਲਾਇਬ੍ਰੇਰੀ ਦੇ ਵਿੱਚ ਅੱਜ ਜਿਹੜੇ ਸਾਡੇ ਬੁੱਧੀਜੀਵ ਸਾਥੀ, ਅੰਬੇਡਕਰਵਾਦੀ ਸਾਥੀ ਸੀਗੇ, ਉਹ ਸਾਥੀ ਇੱਥੇ ਪਹੁੰਚੇਗੇ। ਕਾਫੀ ਸਾਥੀ, ਜਿਸ ਤਰ੍ਹਾਂ ਦੇਸਰਾਜ ਗਰਬਾ ਜੀ ਹੈ, ਆਪਣੇ ਕੀ ਨਾ ਆਪਣਾ ਰੋਹਿਤ ਗਰਵਾ ਜੀ ਐਲਨਾਬਾਦ ਤੋਂ, ਉਹ ਆਪਣੇ ਸਾਥੀਆਂ ਨੂੰ ਲੈ ਕੇ ਆਏ ਆ। ਲਗਭਗ 40-45 ਦੇ ਲਗਭਗ ਲੋਕ ਬਾਗ ਇੱਥੇ ਸਾਥੀ ਆਏਗੇ ਔਰ ਇਸ ਟਾਈਮ ਸਾਡੀ ਜਿਹੜੀ ਮੀਟਿੰਗ ਸਮਾਪਤ ਹੋ ਗਈ ਹੈ। ਔਰ ਮੈਂ ਅਗਲੇ ਜਿਹੜਾ ਪ੍ਰੋਗਰਾਮ ਹੈਗਾ, ਉਹ ਸਾਰੇ ਸਾਥੀਆਂ ਦੀ ਸਹਿਮਤੀ ਦੇ ਨਾਲ, ਇਹ ਸਾਰੇ ਸਾਥੀਆਂ ਨੇ ਕਿਹਾ ਵੀ ਇਸ ਤੋਂ ਇਲਾਵਾ ਇੱਕ ਮੀਟਿੰਗ ਸਾਨੂੰ ਹੋਰ ਰੱਖੀ ਜਾਣੀ ਚਾਹੀਦੀ ਆ, ਤਾਂ ਅਗਲੀ ਜਿਹੜੀ ਮੀਟਿੰਗ ਹੈ ਉਹ ਸੰਡੇ ਨੂੰ ਅਸੀਂ ਮੀਟਿੰਗ ਬੁਲਾਈ ਆ। ਇਹ ਜਿਹੜੇ ਤਿੰਨ ਕਾਨੂੰਨ ਹੈ, ਇਹ ਆਮ ਸਮਾਜ ਦੇ ਵਾਸਤੇ ਬੜੇ ਖਤਰਨਾਕ ਹੈ। ਇਹ ਭਾਰਤੀ ਸੰਵਿਧਾਨ ਨੂੰ ਖਤਮ ਕਰਕੇ, ਲੋਕਤੰਤਰ ਦੀ ਹੱਤਿਆ ਕਰਕੇ ਔਰ ਇਹ 140 ਦੇ ਲਗਭਗ ਜਿਹੜਾ ਹੈ MP, ਉਹਨਾਂ ਨੂੰ ਨਿਲੰਬਿਤ ਕਰਕੇ ਇਹ ਇੱਕ ਚੋਰ ਮੋਰੀ ਦੇ ਤਹਿਤ ਇਹ ਕਾਨੂੰਨ ਸਰਕਾਰ ਨੇ ਪਾਸ ਕਰਕੇ ਇਹ ਲਾਗੂ ਕਰਤੇ ਆ। ਮੈਂ ਜਿਵੇਂ ਦੱਸਣਾ ਚਾਹਾਂਗਾ, ਅੱਗੇ 24 ਘੰਟਿਆਂ ਦੇ ਵਿੱਚ ਪੁਲਿਸ ਨੂੰ ਇੱਕ ਬੰਦੇ ਨੂੰ ਅਦਾਲਤ 'ਚ ਪੇਸ਼ ਕਰਨਾ ਪੈਂਦਾ ਸੀਗਾ, ਹੁਣ 15 ਦਿਨ ਤਾਈਂ ਰੱਖ ਸਕਦੇ ਆ, ਜਿਵੇਂ ਮਰਜ਼ੀ ਕੁੱਟਣ ਮਾਰਨ, ਤੇ ਸਰਕਾਰ ਜਿਹਨੂੰ ਚਾਹੂਗੀ ਉਸੇ ਨੂੰ ਕੁਟਾਊਗੀ ਤੇ ਉਸੇ ਨੂੰ ਮਰਵਾਊਗੀ। ਇਸ ਕਰਕੇ ਮੇਰੀ ਆਮ ਜਨਤਾ ਦੇ ਅੱਗੇ ਬੇਨਤੀ ਹੈ ਕਿ ਇਹਨਾਂ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਵਾਸਤੇ ਅਗਰ ਤੁਸੀਂ ਲੋਕਤੰਤਰ ਨੂੰ ਕਾਇਮ ਰੱਖਣਾ ਹੈ, ਅਗਰ ਲੋਕਤੰਤਰ ਦੀ ਬਹਾਲੀ ਚਾਹੁੰਦੇ ਹੋ, ਅਗਰ ਭਾਰਤ ਦੇ ਸੰਵਿਧਾਨ ਨੂੰ ਜਿੰਦਾ ਰੱਖਣਾ ਚਾਹੁੰਦੇ ਹੋ, ਤਾਂ ਮੇਰੀ ਸਾਰੇ ਹੀ ਬੁੱਧੀਜੀਵ ਸਾਥੀਆਂ ਨੂੰ ਬੇਨਤੀ ਹੈ ਕਿ ਜੇ ਅੱਜ 40-45 ਆਇਆ ਤਾਂ ਅਗਲੀ ਮੀਟਿੰਗ ਦੇ ਉੱਤੇ ਸਾਡਾ 100-150 ਬੰਦਾ ਹੋਣਾ ਚਾਹੀਦਾ ਹੈ, ਤਾਂ ਕਿ ਅਸੀਂ ਇਸ ਨੂੰ ਕਿਸ ਤਰੀਕੇ ਨਾਲ ਸਾਰਿਆਂ ਦੀ ਰਾਏ ਲੈ ਕੇ, ਜਿਵੇਂ ਅੱਜ ਥੋੜੇ ਬੰਦੇ ਆਏ ਤਾਂ ਇਹਨਾਂ ਨੇ ਗੱਲ ਰੱਖੀ ਹੈ ਵੀ ਆਪਾਂ ਹੋਰ ਸਾਥੀਆਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇ ਵੀ ਇਸ ਮੂਵਮੈਂਟ ਨੂੰ ਕਿਸ ਤਰੀਕੇ ਨਾਲ ਅੱਗੇ ਲਿਜਾਇਆ ਜਾਵੇ। ਤਾਂ ਇਹ ਸਾਰੇ ਸਾਥੀਆਂ ਨੇ ਰਾਏ ਰੱਖੀ ਆ ਵੀ ਅਗਲੇ ਸੰਡੇ ਦੀ ਮੀਟਿੰਗ ਫਿਰ ਰੱਖੀ ਗਈ ਆ। ਤਾਂ ਅਸੀਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਤੋਂ ਸਾਰੇ ਅੰਬੇਡਕਰਵਾਦੀ ਬਹੁਜਨ ਸਮਾਜ ਦੇ ਸਾਥੀ, ਚਾਹੇ ਉਹ ਕਿਸੇ ਪਾਰਟੀ ਨਾਲ ਜੁੜੇ ਹੋਏ ਹੈ, ਚਾਹੇ ਉਹ ਸਮਾਜਿਕ ਕਾਰਿਆਕਰਤਾ ਹੈ, ਚਾਹੇ ਆਮ ਆਦਮੀ ਹੈ, ਉਹ ਇਹ ਕਾਨੂੰਨ ਸਭ ਤੇ ਲਾਗੂ ਹੈ। ਇਸ ਲਈ ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਅਗਲੀ ਐਤਵਾਰ ਦੀ ਮੀਟਿੰਗ 'ਚ ਜ਼ਿਆਦਾ ਤੋਂ ਜ਼ਿਆਦਾ ਸੰਖਿਆ 'ਚ ਪਹੁੰਚਣ, ਤਾਂ ਕਿ ਇਸ ਮੂਵਮੈਂਟ ਦਾ ਕੋਈ ਨਾ ਕੋਈ ਰੂਪਰੇਖਾ ਤੈਅ ਕੀਤੀ ਜਾਵੇ।
ਪਰ ਬਾਪੂ ਜੀ, ਅਸੀਂ ਬਾਬਾ ਸਾਹਿਬ ਦੀ ਜਦੋਂ ਗੱਲ ਕਰਦੇ ਹਾਂ ਨਾ ਕਿ ਬਹੁਤ MP MLA ਬਾਬਾ ਸਾਹਿਬ ਦਾ ਆਰਕਸ਼ਣ ਦੇ ਸਹਾਰੇ ਨਾਲ MP MLA ਬਣੇ ਆ, ਪਰ ਜਦੋਂ ਸਾਡੇ ਹੱਕਾਂ ਤੇ ਡਾਕਾ ਵੱਜਦਾ, ਉਹ ਏਸੀ ਰੂਮਾਂ ਦੇ ਵਿੱਚ ਬੈਠੇ ਰਹਿੰਦੇ, ਉਹ ਆਮ ਲੋਕਾਂ ਦੇ ਨਾਲ ਖੜਦੇ ਨਹੀਂਗੇ ਗਰਾਊਂਡ ਦੇ ਵਿੱਚ ਕਿ ਸੰਵਿਧਾਨ ਦੇ ਨਾਲ ਛੇੜਛਾੜ ਕੀਤੀ। ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਭ ਤੋਂ ਪਹਿਲਾਂ ਅਗਲੀ ਜਿਹੜੀ ਸਾਡੀ ਮੀਟਿੰਗ ਹੈ, ਸਾਰੇ ਸਾਥੀਆਂ ਦੀ ਰਾਏ ਲੈ ਕੇ ਅਸੀਂ ਸਭ ਤੋਂ ਪਹਿਲਾਂ ਜਿਹੜੇ ਸ਼ਡਿਊਲ ਕਾਸਟ ਦੀ SC ਦੀ ਰਿਜ਼ਰਵ ਸੀਟ ਤੋਂ MLA ਜਿੱਤ ਕੇ ਗਏ ਆ, ਜਿਹੜੇ ਸ਼ਡਿਊਲ ਕਾਸਟ ਦੇ ਰਿਜ਼ਰਵ ਸੀਟ ਤੋਂ MP ਜਿੱਤ ਕੇ ਗਏ ਆ, ਉਹਨਾਂ ਐਮਪੀਆਂ ਦਾ ਤੇ ਉਹਨਾਂ ਐਮਐਲਏਆਂ ਦਾ, ਸ਼ਡਿਊਲ ਕਾਸਟ ਦੇ MP ਔਰ ਸ਼ਡਿਊਲ ਕਾਸਟ ਦੇ MLA, ਇਹਨਾਂ ਸਾਰਿਆਂ ਦੇ ਪਹਿਲਾਂ ਪੁਤਲੇ ਜਲਾਵਾਂਗੇ ਔਰ ਪੂਰੇ ਹਰਿਆਣਾ ਲੈਵਲ ਤੇ ਪ੍ਰਤੇਕ ਜ਼ਿਲ੍ਹਾ ਲੈਵਲ ਦੇ ਉੱਤੇ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹਨਾਂ ਦੇ ਸਭ ਤੋਂ ਪਹਿਲਾਂ ਇਹਨਾਂ ਐਮਪੀਆਂ ਦੇ ਪੁਤਲੇ ਜਲਾਵਾਂਗੇ, ਜਿਹੜੇ ਸਾਡੀਆਂ ਰਿਜ਼ਰਵ ਸੀਟ ਤੋਂ MP MLA ਬਣ ਕੇ ਤੇ ਜਦੋਂ ਸਮਾਜ ਦੇ ਜੁੱਤੀਆਂ ਪੈਂਦੀਆਂ, ਸਮਾਜ ਤੇ ਅਤਿਆਚਾਰ ਹੁੰਦਾ ਹੈ, ਜਿਵੇਂ ਆ ਰਤੀਏ ਦੇ ਵਿੱਚ ਉਹਨਾਂ ਦੇ ਗਰੀਬਾਂ ਦੇ ਘਰ ਢਾਏ ਗਏ, ਦੱਸ ਕਿਹੜਾ MLA ਆਇਆਗਾ ਉੱਥੇ? ਕਿਹੜਾ ਆ ਕੇ ਆਪਦੀ ਟੀਮ ਨੂੰ ਲੈ ਕੇ ਉੱਥੇ ਉਹਨਾਂ ਦੇ ਬਰਾਬਰ ਖੜਾ ਹੈ ਵੀ ਤੁਸੀਂ ਜਿਹੜੇ 50-50 ਸਾਲ ਦੇ ਬੈਠੇ, ਤੁਹਾਡੇ ਘਰ ਉਜਾੜੇ ਗਏ? ਇੱਕ ਵੀ ਨਹੀਂ MLA ਆਉਂਦਾਗਾ ਉੱਥੇ।
ਇਸ ਵਾਸਤੇ ਸਭ ਤੋਂ ਪਹਿਲਾਂ ਅਸੀਂ ਇਹਨਾਂ ਦਾ ਪੁਤਲੇ ਸਾੜਾਂਗੇ, ਉਸ ਤੋਂ ਬਾਅਦ ਅਗਲੀ ਗੱਲ ਕਰਾਂਗੇ ਸਰਕਾਰ ਦੇ ਨਾਲ।
ਹਾਂਜੀ, ਜਿਵੇਂ ਤੁਸੀਂ ਪਿਛਲੀ ਵੀਡੀਓ 'ਚ ਕਿਹਾ ਸੀ ਕਿ ਇਹ ਤੇ ਉਹਨਾਂ ਦੇ ਸੀਰੀ ਬਣ ਜਾਂਦੇ ਉੱਥੇ ਜਾ ਕੇ।
ਹਾਂ, ਇਹ ਸੀਰੀ ਆ ਉਹਨਾਂ ਦੇ। ਅਸੀਂ ਲੋਕ ਇੱਥੇ ਸੀਰੀ ਆ। ਪਿੰਡਾਂ ਦੇ ਵਿੱਚ ਜਿਹੜਾ ਜ਼ਿਮੀਂਦਾਰ ਦਾ ਸੀਰੀ ਹੈ ਨਾ, ਜੇ ਉਹ ਕਿਸੇ ਤੋਂ ਉਹਦਾ ਕੋਈ ਸਰੀਕੇ ਕਬੀਲੇ ਦਾ ਚਾਚਾ ਤਾਇਆ ਜਾਂ ਉਹਦੀ ਚਾਚੀ ਤਾਈ ਜੇ ਉਹਨੂੰ ਐਂ ਕਹਦੇ ਵੀ ਮੈਂ ਸਾਗ ਦੀ ਸੀਰ ਨਹੀਂ ਤੋੜਨੀ ਹੈ ਨਾ, ਤਾਂ ਉਹ ਸੀਰੀ ਜਿਹੜਾ ਹੈ ਜੱਟ ਜ਼ਿਮੀਂਦਾਰ ਤੋਂ ਪੁੱਛੇ ਬਿਨਾ ਸਾਗ ਦੀ ਸੀਰ ਨਹੀਂ ਤੋੜਨ ਨਹੀਂ ਦਿੰਦਾ ਹੈਗਾ। ਐਸੇ ਤਰ੍ਹਾਂ ਇਹ ਹੈ, ਇਹ ਵਿਧਾਨ ਸਭਾ 'ਚ ਇਹ ਉਹਨਾਂ ਦੇ MLA ਜਿਹੜੇ ਸਾਡੇ ਜਿੱਤ ਕੇ ਗਏ ਸਾਡੇ ਨਾਂ ਤੇ, ਇਹ ਉਹਨਾਂ ਦੇ ਸੀਰੀ ਹੈ, ਇਹ ਉਹਨਾਂ ਤੋਂ ਬਿਨਾਂ ਕੱਖ ਨਹੀਂ ਕਰਦੇਗੇ। ਔਰ MP ਹੈ ਜਿਹੜੇ ਪਾਰਲੀਮੈਂਟ 'ਚ ਬੈਠੇ, ਉਹ ਉਹਨਾਂ ਦੇ ਸੀਰੀ ਹੈ, ਉਹ ਉਹਨਾਂ ਦੇ ਸੀਰੀ ਹੈ, ਇਹ ਇਹਨਾਂ ਦੇ ਸੀਰੀ ਹੈ। ਇਸ ਕਰਕੇ ਸਾਡੇ ਲੋਕਾਂ ਦੀ ਇਹ ਕੋਈ ਆਵਾਜ਼ ਨਹੀਂ ਉਠਾਉਂਦੇਗੇ, ਤਾਂ ਸਭ ਤੋਂ ਪਹਿਲਾਂ ਅਸੀਂ ਇਹਨਾਂ ਦੇ ਨਾਲ ਹੀ ਨਿਪਟਣਾ।
ਚਲੋ, ਧੰਨਵਾਦ ਜੀ। ਹਾਂਜੀ, ਸਾਡੇ ਨਾਲ ਸੁਨੀਲ ਜੀ ਨਾਗਵੰਸ਼ੀ ਜੀ ਵੀ ਜੋ ਬਾਮਸੇਮ ਤੋਂ, ਉਹਨਾਂ ਨਾਲ ਵੀ ਗੱਲ ਕਰਦੇ ਆ ਵੀ ਸਰ, ਜੋ ਇਹ ਤਿੰਨ ਕਾਨੂੰਨ ਬਣਾਏ ਗਏ ਆ ਸਾਡੇ SC ਸਮਾਜ ਵਾਸਤੇ, OBC ਹੈ ਨਾ, ਬਹੁਜਨ ਸਮਾਜ ਵਾਸਤੇ ਬੜੇ ਖਤਰਨਾਕ ਆ। ਬਾਪੂ ਜੀ ਨੇ ਵੀ ਡਿਟੇਲ ਵਿੱਚ ਦੇਸੀ ਭਾਸ਼ਾ 'ਚ ਦੱਸਿਆ ਤਾਂ ਕਿ ਆਮ ਬੰਦੇ ਦੀ ਸਮਝ ਵਿੱਚ ਆ ਜੇ ਕਿ ਇਹਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
आज आपकी टीवी के माध्यम से जो आपने ये बात रखी भी तीन जो काले कानून हैं, जो नए कानून आए हैं 1 तारीख से, तो ये कानून जो हैं ये बहुत खतरनाक हैं। दिन प्रतिदिन ये सरकारें बहुजन समाज को दुखदाई दे रही है, जो दुख दे रही है, ये कानून संविधान के ज़रिए हमारे हक अधिकारों को छीन रही है। तो दिन प्रतिदिन ये लोग जैसे इनकी 10 साल ये तीसरे प्लान में जो ये आई है सरकार, तो हमारे जितने भी हक अधिकार संविधान में बाबा साहब ने दिए हैं उसके विरोध ही काम हो रहा है। तो ये बहुत ही दुखदाई बात है भी हमारे लोग जो चुन के जाते हैं वहाँ बोलते नहीं हैं, तो वो गुलाम लोग हैं। जो बाबा साहब ने उस टाइम भी कह दी थी ये बात भी ये जो गुलाम लोग हैं, ये जो चुन के जा रहे हैं, ये पिट्ठू हैं उनके, तो ये पिट्ठू हैं, पिट्ठ लग्गू हैं, तो ये लोग अपनी बात जो बहुजन समाज के दुख की क्या सुनेंगे, वो तो उनके हैं ना। तो आज जैसे करनैल सिंह ओडा जी ने कही और इधर हंसराज जी बोध जी ने ये बात कही भी ये लोग अपने स्वार्थ का काम कर रहे हैं और मूल निवासी जो बहुजन समाज है ये उस बात को समझ नहीं रहा। जब पूरी बात जब जूत पड़ती है जब जागते हैं, उससे पहले ये जागते नहीं है। तो आज ये मीटिंग रखी गई है, इसीलिए रखी गई है भी आने वाले दिनों में इसकी समस्या बढ़ने वाली है, तो ये समस्या ना बढ़े इसलिए ये अगले संडे को मीटिंग रखी है कि ज़्यादा से ज़्यादा लोग आएँ और ये अपनी भागीदारी इसमें लें और इस तीन कानूनों, काले कानूनों के बारे में इसका जो रखे गए हैं तो इसका विरोध किया जाए।
तो इसी के साथ अगले संडे को जो मीटिंग होगी तो बढ़ चढ़ के और भी साथी बहुत ज़्यादा आएंगे, तो ये तीन काले कानून हैं, इनको हम ख़त्म करेंगे जल्द से जल्द।
ਚਲੋ, ਧੰਨਵਾਦ ਜੀ। ਸਾਡੇ ਨਾਲ ਅੰਕਲ ਹਨੂਮਾਨ ਜੀ ਵੀ, ਉਹਨਾਂ ਨੇ ਨਾ ਤਿੰਨ ਬੁੱਕਸ ਫੜੀ ਹੋਈ ਹੱਥ 'ਚ। ਅਸੀਂ ਇਹ ਦਿਖਾ ਦਈਏ ਕਿ ਇਹੀ ਉਹ ਕਿਤਾਬਾਂ ਹੈ, ਕਹਿ ਲਈਏ ਕਿ ਜਿਹੜੇ ਕਿ ਤਿੰਨ ਕਾਲੇ ਕਾਨੂੰਨ ਆ ਮਜ਼ਦੂਰਾਂ ਵਾਸਤੇ, ਬਹੁਜਨ ਸਮਾਜ ਵਾਸਤੇ ਇਹ ਬੜੇ ਖਤਰਨਾਕ, ਉਹ ਕਿਤਾਬਾਂ ਫੜੀਆਂ ਉਹਨਾਂ ਨੇ ਹੱਥ ਦੇ ਵਿੱਚ। ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਉਣਗੇ, ਬਾਕੀ ਅਸੀਂ ਬਾਅਦ ਵਿੱਚ ਕਿਤਾਬਾਂ ਦੇ ਦੱਸਾਂਗੇ। ਅੰਕਲ ਜੀ, ਇਹਦੇ ਬਾਰੇ ਇਹ ਕਿਤਾਬ ਸਾਈਡ ਤੇ ਕਰ ਲਓ।
मैं आपके चैनल से आपका धन्यवाद कर रहा हूँ कि आपने हमारी आवाज़ को आगे तक पहुँचाने में आप हमारा सहयोग करोगे और आगे भी हमारी बात रखते रहोगे। समाज के ऊपर जब से सरकार बनी है, बीजेपी सरकार बनी है, इस समाज के ऊपर नए नए कानून बना के कुठाराघात होता जा रहा है। समाज को बहुत ही घाटा हो रहा है, हर आदमी परेशान है। ये नए कानून बना के सरकार ने ना समाज के साथ बहुत ही बड़ा धोखा किया है। तो हमें अगली मीटिंग में बुला के लोगों को इकट्ठा कर करके हम सब सरकार को ये चेतावनी देना चाहते हैं भी इस जो कानून बनाए हैं उन कानूनों को निरस्त किया जाए।
ਜੇ ਸਰਕਾਰ ਇਹ ਕਾਨੂੰਨ ਵਾਪਸ ਨਹੀਂ ਲੈਂਦੇ ਤੇ ਫਿਰ ਕੀ ਤਿਆਰੀ ਅੱਗੇ ਦੀ?
हमारा संघर्ष जारी रहेगा जी।
ਠੀਕ ਹੈ।
हाँ जी, जब तक कानून नहीं बने, बस हमारा संघर्ष जारी रहेगा। हम अपने संघर्ष के लिए बाबा साहब के संविधान के जो साथ छेड़छाड़ करेंगे ना, हम उसके कम नहीं रहेंगे हम जी। हमारा आंदोलन मतलब चल जारी रहेगा।
ਚਲੋ, ਧੰਨਵਾਦ ਜੀ। ਦੋਸਤੋ, ਇਹ ਸਾਡੇ ਸਾਥੀ ਆਪਣੇ ਆਪਣੇ ਵਿਚਾਰ ਰੱਖੇ। ਅਸੀਂ ਫਿਰ ਅਪੀਲ ਕਰਦੇ, ਹਰ ਵਾਰ ਦੀ ਤਰ੍ਹਾਂ ਬਹੁਤ ਵੀਡੀਓ 'ਚ ਅਸੀਂ ਕਹਿ ਚੁੱਕੇ ਹਾਂ, ਜਿਹੜੇ ਨੌਜਵਾਨ ਥੋੜ੍ਹਾ ਜਿਹਾ ਪੜ੍ਹਨਾ ਜਾਣਦੇ ਆ, ਅੱਖਰ ਗਿਆਨ ਆ, ਬਾਹਲਾ ਪੜ੍ਹੇ ਨਹੀਂ ਅਸੀਂ। ਅਸੀਂ ਬਾਹਲੇ ਪੜ੍ਹਿਆਂ ਤੋਂ ਉਮੀਦ ਵੀ ਨਹੀਂ ਕਰਦੇ, ਬਹੁਤੇ ਤੇ ਗਦਾਰੀਆਂ ਕਰਦੇ ਆ। ਜਿਹੜੇ ਥੋੜ੍ਹਾ ਘੱਟ ਪੜ੍ਹੇ, ਅੱਖਰ ਗਿਆਨ, ਅਸੀਂ ਉਹਨਾਂ ਨੂੰ ਕਹਿੰਦੇ ਕਿ ਕੋਸ਼ਿਸ਼ ਕਰਿਆ ਕਰੋ ਪੜ੍ਹਨ ਦੀ, ਥੋੜ੍ਹਾ ਟਾਈਮ ਪੜ੍ਹ ਲਿਆ ਕਰੋ ਡੇਲੀ, ਥੋੜ੍ਹੇ 'ਚ ਥੋੜ੍ਹਾ ਸਮਾਂ ਕੱਢਿਆ ਕਰੋ ਤਾਂ ਕਿ ਤੁਹਾਨੂੰ ਸਮਝ ਆਵੇ ਸਮਾਜ ਵਿੱਚ ਕੀ ਕੁਛ ਹੋ ਰਿਹਾ, ਕੀ ਨਹੀਂ ਹੋ ਰਿਹਾ। ਅਸੀਂ ਆਸ ਕਰਦੇ ਤੁਹਾਡੇ ਤੋਂ ਕਿ ਹੌਲੀ ਹੌਲੀ ਬਦਲਾਵ ਆਏਗਾ, ਪਰ ਅਸੀਂ ਪੜ੍ਹਨ ਦੀ ਜ਼ਰੂਰ ਅਪੀਲ ਕਰਦੇ, ਥੋੜ੍ਹਾ ਥੋੜ੍ਹਾ ਪੜ੍ਹਿਆ ਕਰੋ, ਆਪਣੇ ਬਜ਼ੁਰਗਾਂ ਤੋਂ ਵੀ ਤਜਰਬੇ ਲਿਆ ਕਰੋ, ਕਿਉਂਕਿ ਜਦੋਂ ਸਾਡੇ ਕੋਲ ਤਜਰਬਾ ਨਹੀਂ ਹੁੰਦਾ, ਬਜ਼ੁਰਗ ਆਪਣਾ ਇਤਿਹਾਸ ਦੱਸਦੇ ਆ, ਉਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਏ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜੇ ਕਿਸੇ ਹੋਰ ਨੂੰ ਵੀ ਇਹ ਸਮਝ ਆ ਸਕੇ, ਕਿਉਂਕਿ ਸਾਡੇ ਕੋਲ ਤਾਂ ਇੱਕ ਇਹ ਮੀਡੀਆ ਹੀ ਜਰੀਆ ਜਿਹੜਾ ਹਰ ਬੰਦੇ ਤੱਕ ਆਵਾਜ਼ ਇਹ ਪਹੁੰਚਾ ਸਕੇ। ਮੈਂ ਕਸ਼ਮੀਰ ਸਿੰਘ, KGTV Haryana ਦੀ ਟੀਮ ਦੇ ਨਾਲ, ਮੇਰੇ ਨਾਲ ਕੈਮਰਾਮੈਨ ਵਿਸ਼ਾਲ ਹੰਸ। ਧੰਨਵਾਦ।